ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਪਤਾ ਹੀ ਹੈ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦਰ ਭੰਜ ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ, ਜਿਨ੍ਹਾਂ ਨੇ ਘੁਡਾਣੀ ਸਾਹਿਬ ਚਰਨ ਪਾ ਕੇ ਨਗਰ ਨੂੰ ਪਵਿੱਤਰ ਕੀਤਾ ਹੈ। ਉਹ ਮਹਾਰਾਜ ਛੇਵੇਂ ਪਾਤਸ਼ਾਹ ਦੇ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਸੰਗਤਾਂ ਨੇ ਉਪਰਾਲਾ ਕੀਤਾ, ਮਹਾਂਪੁਰਖਾਂ ਨੇ ਉਪਰਾਲਾ ਕੀਤਾ, ਬੜੇ ਬੜੇ ਮਹਾਂਪੁਰਖ ਪਹੁੰਚੇ। ਤੇ ਹੁਣ ਵੀ ਸੰਗਤਾਂ ਨੂੰ ਬੇਨਤੀ ਹੈ ਤੇ ਮਹਾਂਪੁਰਖਾਂ ਨੂੰ, ਇਹ ਜਿਹੜਾ ਪ੍ਰੋਗਰਾਮ ਹੈ ਇਹਨੂੰ ਬੜੇ ਆਪਾਂ ਧੂਮ ਧਾਮ ਨਾਲ ਮਨਾਉਣਾ ਹੈ। ਛੇਵੇਂ ਪਾਤਸ਼ਾਹ ਦੀਆਂ ਲੈਣੀਆਂ ਖੁਸ਼ੀਆਂ ਸੰਗਤਾਂ ਨੂੰ ਬੇਨਤੀ ਹੈ। ਐਤਕੀ ਜਿਹੜਾ ਪ੍ਰੋਗਰਾਮ ਆ ਮੀਟ ਸੰਗਤ ਦਾ, ਸੰਗਤ ਜਿਹੜੀ ਇਕੱਠੀ ਹੋਣੀ ਆ ਸਤਾਰਾਂ ਤਰੀਕ ਨੂੰ ਘੁਡਾਣੀ ਸਾਹਿਬ ਗੁਰਦੁਆਰਾ ਦਮਦਮਾ ਸਾਹਿਬ, ਸੰਗਤਾਂ ਨੂੰ ਬੇਨਤੀ ਹੈ ਪਹੁੰਚਣ ਦੀ ਕਿਰਪਾਲਤਾ ਕਰਨੀ। ਉਸ ਤੋਂ ਉਪਰੰਤ ਅੱਡੋ ਅੱਡੀ ਫਿਰ ਜ਼ਿਲ੍ਹਿਆਂ 'ਚ ਸੰਗਤ ਨੇ ਇਕੱਠੀ ਹੋਣਾ। ਉਹ ਸੰਗਤ ਨੇ ਇਕੱਠੀ ਹੋ ਕੇ ਸੰਗਤਾਂ ਨੂੰ ਪ੍ਰੇਰਨਾ ਬੇਨਤੀ ਕਰਨੀ ਆ ਵੀ ਇਕੱਲੇ ਇਕੱਲੇ ਬੱਚੇ ਨੂੰ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਕਿੱਡੇ ਕਿੱਡੇ ਪਰਉਪਕਾਰ ਹੈ। ਕਿਤੇ ਕੋਹੜੀਆਂ ਨੂੰ ਰਾਜੀ ਕੀਤਾ, ਕਿਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਸ਼ਰਧਾ ਨਾਲ ਚੇਤੇ ਕੀਤਾ, ਭਾਈ ਸਾਧੂ ਤੇ ਭਾਈ ਰੂਪੇ ਵਰਗਿਆਂ ਕੋਲੇ ਜਾ ਕੇ ਪਾਣੀ ਪੀਤਾ, ਕਿਤੇ ਸਾਈਂ ਦਾਸ ਨੇ ਚੇਤੇ ਕੀਤਾ, ਉਹਦੇ ਘਰੇ ਜਾ ਕੇ ਚਰਨ ਪਾਏ ਆ। ਉਹ ਮਹਾਰਾਜ ਛੇਵੇਂ ਪਾਤਸ਼ਾਹ ਦੇ ਪਰਉਪਕਾਰਾਂ ਨੂੰ ਚੇਤੇ ਕਰਨ ਦਿਆਂ ਸੰਗਤਾਂ ਨੇ ਨਗਰ ਕੀਰਤਨ ਸ਼ੁਰੂ ਕਰਨਾ ਗਵਾਲੀਅਰ ਤੋਂ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ। ਇਸੇ ਸੰਬੰਧ ਦੇ ਵਿੱਚ ਸੰਗਤਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਇਹ ਕਿਸੇ ਇਕੱਲੇ ਬੰਦੇ ਦਾ ਪ੍ਰੋਗਰਾਮ ਨਹੀਂ, ਇਹ ਸੰਗਤਾਂ ਦਾ ਪ੍ਰੋਗਰਾਮ ਹੈ, ਨਾ ਕਿਸੇ ਰਾਜਨੀਤਿਕ ਦਾ ਪ੍ਰੋਗਰਾਮ ਹੈ। ਇਹਦੇ ਚ ਭਾਵਾਂ ਦੀ ਕੋਈ ਵੀ ਆ ਸਕਦਾ, ਜੇ ਰਾਜਨੀਤਿਕ ਸ਼ਰਧਾਲੂ ਹੈ ਤੇ ਇਹ ਨਹੀਂ ਵੀ ਤੂੰ ਪਰੇ ਰਹਿ, ਮੇਰਾ ਕਹਿਣ ਦਾ ਮਤਲਬ ਹੈ ਸ਼ਰਧਾਲੂ ਕੋਈ ਵੀ ਆ ਸਕਦਾ, ਭਾਵਾਂ ਦੀ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਜਿਹੇ ਜਿਹਾ ਬੰਦਾ ਮਰਜ਼ੀ ਹੋਵੇ, ਇਹ ਗੁਰੂ ਛੇਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਦੀ ਖਾਤਰ ਆਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਆਪ ਜੀ ਵੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ, ਮਹਾਂਪੁਰਖਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਬਾਬਾ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈ। ਜਿਹੜਾ ਪ੍ਰੋਗਰਾਮ ਚੌਦਾਂ ਤਰੀਕ ਦਾ ਰੱਖਿਆ ਗਿਆ ਸੀ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਉਹ ਸਤਾਰਾਂ ਤਰੀਕ ਦਿਨ ਵੀਰਵਾਰ ਦਾ ਰੱਖਿਆ ਗਿਆ ਹੈ। ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਨੋਟ ਕਰਨ ਦੀ ਕਿਰਪਾਲਤਾ ਕਰਿਓ, ਪਹੁੰਚਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।